ਕਈ ਕਹਿ ਦਿੰਦੇ ਜੀ ਗੁਰੂ ਨਾਨਕ ਦੇਵ ਸਾਹਿਬ ਨੇ ਅੰਮ੍ਰਿਤ ਨਹੀਂ ਛਕਿਆ ਤੇ ਅਸੀਂ ਕਿਉਂ ਛਕੀਏ? ਉਹ ਕਮਲੇ ਲੋਕ ਆ, ਉਹਨਾਂ ਨੂੰ ਅਸਲ ਦੇ ਵਿੱਚ ਸਮਝ ਨਹੀਂ ਹੈਗੀ ਤੇ ਉਹਨਾਂ ਨੂੰ ਸਮਝਾਉਣ ਦੀ ਲੋੜ ਵੀ ਨਹੀਂ। ਤੇ ਜਿਹਨੂੰ ਜਿਹਨੇ ਦਸਵੇਂ ਪਾਤਸ਼ਾਹ ਤੇ ਗੁਰੂ ਨਾਨਕ ਦੇਵ ਸਾਹਿਬ ਵਿੱਚ ਫਰਕ ਸਮਝ ਲਿਆ ਨਾ, ਉਹ ਬੰਦਾ ਹੈ ਹੀ ਨਹੀਂ ਅਸਲ ਦੇ ਵਿੱਚ। ਤੋ ਇਸ ਕਰਕੇ ਉਹਨਾਂ ਨੂੰ ਸਮਝਾਇਆ ਨਾ ਕਰੋ। ਤੇ ਪਹਿਲੀ ਗੱਲ ਤੇ ਲੋੜ ਹੀ ਨਹੀਂ ਆ, ਕਿਉਂਕਿ ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਹੀਂ ਸਮਝ ਆਈ, ਉਹਨੂੰ ਅਸੀਂ ਕਿੱਥੋਂ ਸਮਝਾ ਸਕਦੇ ਹਾਂ? ਸਾਡੀ ਬੁੱਧੀ ਕਿਤੇ ਕਿੱਡੀ ਕੁ ਆ। ਜਿਹਨੂੰ ਇਤਿਹਾਸ ਸੁਣ ਕੇ ਪੜ੍ਹ ਕੇ ਸਮਝ ਨਹੀਂ ਆਈ ਕਿ ਸਿੰਘਾਂ ਦੀਆਂ ਸ਼ਹੀਦੀਆਂ, ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਰਾਜਿਆਂ ਨੂੰ ਛਡਾਇਆ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ, ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਇਹ ਸ਼ਹਾਦਤਾਂ ਬਾਰੇ ਨਹੀਂ ਪਤਾ ਤੇ ਅਸੀਂ ਉਹਨਾਂ ਨੂੰ ਕੀ ਸਮਝਾ ਸਕਦੇ ਹਾਂ? ਅਸੀਂ ਹੋਕਾ ਦੇ ਸਕਦੇ ਹਾਂ, ਸਮਝਣਾ ਨਾ ਸਮਝਣਾ ਤੁਹਾਡੀ ਮਰਜ਼ੀ ਹੈ, ਅਸੀਂ ਹੋਕਾ ਦਿੰਦੇ ਰਵਾਂਗੇ, ਕਿਉਂਕਿ ਅਸੀਂ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਦੇ ਕੂਕਰ ਆਂ ਤੇ ਕੂਕਰ ਹੋਣ ਦੇ ਨਾਤੇ ਹੋਕਾ ਦਿੰਦੇ ਰਵਾਂਗੇ।